ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੇਖਿਆ ਸੀ ਵੀ ਇੱਕ ਵੀਡੀਓ 'ਚ ਕੰਗਣਾ ਰਣੌਤ ਕੀਰਤਪੁਰ ਸਾਹਿਬ ਕੋਲੇ ਘੇਰ ਲਈ ਕਿਸਾਨਾਂ ਨੇ। ਕਿਸਾਨਾਂ ਨੇ ਘੇਰੀ ਤੇ ਵਿੱਚ ਉੱਥੇ ਬੀਬੀਆਂ ਵੀ ਸੀਗੀਆਂ, ਕਿਸਾਨ ਬੀਬੀਆਂ, ਉਹਨਾਂ ਨੇ ਵੀ ਚੰਗੀ ਉੱਥੇ ਜਾਣੀ ਮਾੜੀ ਮੋਟੀ ਉਹਦੀ ਕਹਾ ਸੁਣੀ ਕਰੀ। ਤੇ ਫਾਲਤੂ ਤਾਂ ਚਲੋ ਨਹੀਂ ਕੋਈ ਬੋਲਿਆ, ਉਹ ਤਾਂ ਬੋਲ ਰਹੀ ਸੀ ਮੈਨੂੰ ਗਾਲਾਂ, ਗੰਦੀਆਂ ਗਾਲਾਂ ਕੱਢ ਰਹੇ ਨੇ। ਮੈਂ ਕਿਹਾ ਜੇ ਕਿਤੇ ਪੰਜਾਬੀ ਤੈਨੂੰ ਗਾਲਾਂ ਕੱਢਣ ਲੱਗ ਗਏ, ਪੰਜਾਬੀਆਂ ਵਾਲੀਆਂ ਗਾਲਾਂ ਤਾਂ ਤੇਤੋਂ ਸੁਣ ਨਹੀਂ ਹੋਣੀਆਂ। ਉਹਨਾਂ ਨੇ ਤਾਂ ਕੱਢੀ ਨਹੀਂ ਗਾਲ, ਗਾਲ ਤਾਂ ਉਹ ਦੁਸ਼ਮਣ ਨੂੰ ਨਹੀਂ ਕੱਢਦੇ। ਜਿਹੜੀ ਐਂ ਉਹ ਕੁੜੀ ਜਿਹੀ ਦਿਖਾਉਂਦੀ ਸੀ, ਉਹ ਮਿਡਲ ਫਿੰਗਰ ਦਿਖਾਉਂਦੀ ਸੀ, ਉਹਨੂੰ ਨਹੀਂ ਗਾਲ ਕੱਢੀ ਕਿਸੇ ਨੇ। ਉਹਨੂੰ ਪੁੱਤ ਪੁੱਤ ਕਰਦੇ ਸੀ ਵੀ ਜਾ ਤੂੰ ਵਗ ਜਾ, ਕਾਰਜੀ ਵਾਲੀ ਜਿਹੜੀ ਲੱਗੀ ਸੀ ਜਿੱਦਣ ਧਰਨੇ ਵਾਲਿਆਂ ਨਾਲ, ਉਹਨੂੰ ਵੀ, ਉਹ ਮਿਡਲ ਫਿੰਗਰ ਦਿਖਾਉਣ ਵਾਲੀ ਨੂੰ ਵੀ ਉਹਨਾਂ ਨੇ ਪੁੱਤ ਪੁੱਤ ਕਰਕੇ ਤੋਰਿਆ। ਤੈਨੂੰ ਤਾਂ ਗਾਲਾਂ ਉਹਨਾਂ ਨੇ ਕੱਢਣੀਆਂ ਕੀ ਸੀ। ਪਰ ਜਾਣੀ ਇੱਕ ਗੱਲ ਆ ਵੀ ਜਿਹੜੀ ਮੋਦੀ ਨੂੰ ਕਹਿੰਦੀ ਸੀ ਨਾ ਵੀ ਇਹਨਾਂ ਨੂੰ ਇੰਦਰਾ ਗਾਂਧੀ ਵਾਲਾ ਆਪਰੇਸ਼ਨ ਬਲੂ ਸਟਾਰ ਯਾਦ ਕਰਾਉਣਾ ਚਾਹੀਦਾ ਇਹਨਾਂ ਦੇ, ਉਹ ਇਹਨਾਂ ਨੂੰ ਭੁੱਲ ਗਿਆ, ਉਹ ਭੁੱਲਣਾ ਨਹੀਂ ਚਾਹੀਦਾ ਇਹਨਾਂ ਨੂੰ। ਤੇ ਇਹ ਗੱਲ ਧਿਆਨ 'ਚ ਰੱਖ ਲੈ। ਤੇ ਪੰਜਾਬ ਵਿੱਚ ਹੀ ਲੰਘਦੀ ਵਿਚਰਦੀ ਐ, ਕਿਤੇ ਵੀ ਕੁਛ ਵੀ ਹੋ ਸਕਦਾ। ਫਿਰ ਜੇ ਆਹ ਆਈ ਤੇ ਆ ਗਏ ਨਾ, ਜੇ ਪੰਜਾਬੀ ਇਸ ਆਈ ਤੇ ਆ ਗਏ, ਤੇ ਇੰਦਰਾ ਗਾਂਧੀ ਦਾ ਹਸ਼ਰ ਯਾਦ ਆ? ਇੰਦਰਾ ਗਾਂਧੀ ਦਾ ਕੀ ਕਰਿਆ ਸੀ? 32 ਗੋਲੀਆਂ, 30 ਗੋਲੀਆਂ ਵੱਜੀਆਂ ਸੀ ਇੰਦਰਾ ਗਾਂਧੀ ਦੇ। ਤੇ 30 ਗੋਲੀਆਂ ਨਾਲ ਤੇਰਾ ਸਰੀਰ ਨਾ ਕੱਕੜੀ ਵਾਂਗੂ ਖਿੱਲਰ ਜੂ, ਬਚਣਾ ਵੀ ਨਹੀਂ ਕੁਛ। ਇਹ ਨਾ ਭੁਲੇਖੇ 'ਚ ਰਹੀਂ ਵੀ ਇੰਦਰਾ ਗਾਂਧੀ ਨੇ ਆਪਰੇਸ਼ਨ ਬਲੂ ਸਟਾਰ ਕਰਿਆ ਸੀ, ਤੇ ਇੰਦਰਾ ਗਾਂਧੀ ਦਾ ਫਿਰ ਐਂ ਦੇਖ ਲਾ, ਅੱਗਾ ਪਿੱਛਾ ਪਿੱਤਲ ਨਾਲ ਭਰਤਾ ਸੀ ਅਗਲਿਆਂ ਨੇ। ਪਰਵਾਹ ਨਹੀਂ ਕਰਦੇ ਹੈਗੇ। ਇਸ ਗੱਲੋਂ ਨਾ ਕਿਤੇ ਇਸ ਭੁਲੇਖੇ 'ਚ ਫਿਰੇ ਵੀ ਹਾਂ ਇਹ ਮੈਂ ਬੋਲ ਗਈ ਤੇ ਪਤਾ ਨਹੀਂ ਕੀ ਬਣ ਗਈ। ਮੋਦੀ ਤਾਂ ਜਿਹਦੇ ਨਾਲ ਫੇਰੇ ਲਏ ਸੀ ਉਹਦਾ ਨਹੀਂ ਹੋਇਆ, ਤੇਰਾ ਤਾਂ ਇਹਨੇ ਹੋਣਾ ਕੀ ਆ। ਮੋਦੀ ਉਹਨਾਂ ਦੀ ਬਾਹਲੀ ਗਰੰਟੀ ਤੇ ਨਾ ਰਹੀਂ, ਇਹਦੀਆਂ ਗਰੰਟੀਆਂ ਨੂੰ ਸਾਰੇ ਹੀ ਜਾਣਦੇ ਆ। ਜਿਹਦੇ ਨਾਲ ਸੱਤ ਫੇਰੇ ਲਏ ਸੀ ਮੋਦੀ ਨੇ, ਤਾਂ ਉਹਦੇ ਨਾਲ ਨਹੀਂ ਨਿਭਾਈ ਤੇ 4 ਸਾਲ ਉਹਨੂੰ ਛੱਡ ਕੇ ਭੱਜਿਆ, ਤੇਰੀ ਰਾਖੀ ਜ਼ਰੂਰ ਕਰ ਦੂ ਇਹ। ਤੂੰ ਇਹਦੇ ਰਹਿਣ ਦੇ ਇਸ਼ਾਰਿਆਂ ਤੇ ਨੱਚਣ ਨੂੰ, ਪੰਜਾਬ ਵਿੱਚ ਹੀ ਲੰਘਣਾ ਕਰਨਾ, ਰਹਿਣ ਦੇ। ਪੰਜਾਬੀਆਂ ਨਾਲ ਤੁਹਾਡੇ ਬਥੇਰੇ ਇੱਥੇ ਆ ਪਹਾੜੀ ਰਾਜਿਆਂ ਨੇ, ਹਿਮਾਚਲ ਦਿਆਂ ਨੇ ਬਥੇਰਾ ਜ਼ੋਰ ਲਾਇਆ ਸੀ ਗੁਰੂ ਗੋਬਿੰਦ ਸਿੰਘ ਨੂੰ ਉਹ ਕਰਨ ਖਾਤਰ। ਸਭ ਪਾਣੀ ਭਰਦੇ ਆ ਪੰਜਾਬ ਦਾ। ਠੀਕ ਹੈ, ਆਪਦਾ ਮਿਆਨ 'ਚ ਰਹਿ, ਮਿਆਨ 'ਚੋਂ ਬਾਹਰ ਨਾ ਹੋ ਕੇ ਕਿਤੇ ਐ ਨਾ ਸੋਚ ਵੀ ਪਤਾ ਨਹੀਂ ਕੀ ਬਣ ਗਈ ਜੇ ਇਹਨਾਂ ਨੇ ਤੈਨੂੰ ਦੇ ਤਾ ਭਾਰਤ ਰਤਨ, ਤਾਂ ਭਾਰਤ ਰਤਨ ਦੀ ਵੀ ਇਹਨਾਂ ਨੇ ਉਹ ਬੇਇੱਜ਼ਤੀ ਕਰਤੀ ਜਿਹੜੀ ਕਿਤੇ ਨਾ ਹੋਵੇ। ਮੈਂ ਤਾਂ ਹੈਰਾਨ ਆ ਮੋਦੀ ਤੇ ਵੀ ਭੈਣ ਆ ਊਈਂ ਉੱਠ ਉੱਠ ਰਾਂਡਾਂ ਨੂੰ ਭਾਰਤ ਰਤਨ ਦੇਈ ਜਾਂਦਾ ਗਾ। ਜਦ ਇਹੋ ਜਿਹਿਆਂ ਨੂੰ ਭਾਰਤ ਰਤਨ ਦੇਣ ਲੱਗ ਗਿਆ ਤੂੰ, ਜਿਹੜੇ ਬਾਰਡਰਾਂ ਤੇ ਲੜਨ ਵਾਲੇ ਫੌਜੀ ਨੇ, ਦੁਰ ਫਿੱਟੇ ਮੂੰਹ ਤੇਰੇ, ਉਹਨਾਂ ਦਾ ਕੀ ਬਣੂਗਾ? ਉਹਨਾਂ ਨੂੰ ਕੀ ਸਨਮਾਨ ਦੇਵੇਂਗਾ ਤੂੰ? ਇਹੋ ਜਿਹਿਆਂ ਨੂੰ ਤਾਂ ਚੱਕ ਕੇ ਭਾਰਤ ਰਤਨ ਦੇਣ ਲੱਗ ਗਿਆ। ਕੀ ਕਰਿਆ ਹੋਇਆ ਇਹਨੇ? ਕਿਹੜੀ ਜੰਗ ਜਿੱਤੀ ਹੋਈ ਹੈ? ਕੋਈ ਅਵਾਰਡ ਹੈਗਾ ਇਹਦੇ ਕੋਲੇ ਵੀ ਹਾਂ ਇਸ ਕਰਕੇ ਇਹਨੂੰ ਭਾਰਤ ਰਤਨ ਦਿੱਤਾ ਗਾ?
ਤੂੰ ਇਹ ਭਾਰਤ ਰਤਨਾਂ ਨਾਲ ਨਾ ਚਾਂਭਲ, ਇੱਥੇ ਭਾਰਤ ਰਤਨ ਬੜੇ ਘਸੋੜ ਤੇ ਲੋਕਾਂ ਨੇ ਸਭ ਕੁਛ। ਇੰਦਰਾ ਗਾਂਧੀ ਆ, ਉਹ ਦੇਖ ਲਾ, ਜਿਹੜੀ ਕਹਿੰਦੀ ਸੀ ਚਿੜੀ ਨਹੀਂ ਪਰ ਮਾਰ ਸਕਦੀ, ਉਧੇੜ ਕੇ ਰੱਖਤੀ ਸੀ ਅਗਲਿਆਂ ਨੇ ਖਿਲਾਰ ਕੇ। ਜੂਨ 84 ਯਾਦ ਕਰਾਉਂਦੀਆਂ, ਜੂਨ 84 ਦਾ ਕਿਤੇ ਭੁਲੇਖੇ 'ਚ ਨਾ ਰਹੀਂ। ਜਿੱਦੇ ਵਿਗੜ ਜਾਂਦੇ ਆ ਨਾ, ਉਹਦੇ 21 ਸਾਲ ਬਾਅਦ, 21-21 ਸਾਲ ਬਾਅਦ ਵੀ ਜਾ ਕੇ ਬਦਲਾ ਲੈ ਲੈਂਦੇ ਆ। ਪੰਜਾਬੀ ਹੈ, ਲੰਡਨ 'ਚ ਜਾ ਕੇ ਐਡਵਾਇਰ ਉਹਦੇ ਘਰੇ ਜਾ ਕੇ ਠੋਕਿਆ ਹੋਇਆ ਪੰਜਾਬੀਆਂ ਨੇ। ਅਫਗਾਨਿਸਤਾਨ 'ਤੇ ਰਾਜ ਕਰਿਆ ਹੋਇਆ ਪੰਜਾਬੀਆਂ ਨੇ। ਅਮਰੀਕਾ ਵਾਲੇ ਦੀਆਂ ਵੀ ਘੀਸੀਆਂ ਹੋ ਗਈਆਂ ਉੱਥੇ। ਮੌਕੇ ਦੀ ਪ੍ਰਧਾਨ ਮੰਤਰੀ ਇੰਦਰਾ, ਮੌਜੂਦਾ ਪ੍ਰਧਾਨ ਮੰਤਰੀ ਮਾਰੀ ਹੋਈ ਆ ਪੰਜਾਬੀਆਂ ਨੇ। ਮੌਕੇ ਦਾ ਮੁੱਖ ਮੰਤਰੀ ਬੇਅੰਤ ਸਿੰਘ ਮਾਰਿਆ ਹੋਇਆ ਪੰਜਾਬੀਆਂ ਨੇ। ਸਰੀਰ ਦਾ ਕੋਈ ਹਿੱਸਾ ਵੀ ਨਹੀਂ ਸੀ ਮਿਲਿਆ, ਜੁੱਤੀਆਂ ਵੀ ਪਤਾ ਨਹੀਂ ਬੂਟ ਕਿਹਦੇ ਚੱਕ ਕੇ ਫੂਕ ਤੇ ਉੱਥੇ। ਪੰਜਾਬੀਆਂ ਨਾਲ ਰਹਿਣ ਦੇ ਪੰਗੇ ਲੈਣ ਨੂੰ। ਜਦ ਤੇਰਾ ਕੋਈ ਲਾਕਾ ਨਹੀਂ ਦੇਕਾ ਨਹੀਂ, ਤੂੰ ਪੰਜਾਬੀਆਂ ਦੇ ਖਿਲਾਫ ਕਿਉਂ ਬੋਲਦੀ ਹੈਗੀ? ਤੇਰਾ ਕੁਛ ਦੇਣਾ ਕਿਸੇ ਨੇ ਵੀ ਜਿਹੜਾ ਤੇਰਾ ਸੁਣੀ ਜਾਣਗੇ? ਉਹ ਤਾਂ ਤੂੰ ਭਲਮਾਨਸੀ ਮੰਨ ਵੀ ਉਹਨਾਂ ਨੇ ਜਿਹੜੀ ਤੈਨੂੰ ਇੱਕ ਵਾਰਨਿੰਗ ਦੇ ਕੇ ਛੱਡਤਾ, ਕਿਤੇ ਭੁਲੇਖੇ 'ਚ ਨਾ ਰਹੀਂ, ਬਹੁਤ ਬੁਰੀ ਕਰਨਗੇ। ਦੇਖ ਲੈ ਜੇ ਵੋਟਾਂ ਵਾਟਾਂ 'ਚ ਕੁਛ ਬਣਦਾ, ਨਹੀਂ ਤਾਂ ਅੱਵਲ ਤਾਂ ਮੈਂ ਤਾਂ ਪੂਛ ਮਾਰਦੀ ਰਹਿ ਜਾਣਾ ਭਾਜਪਾ ਮਗਰ। ਠੀਕ ਹੈ, ਆ ਜਾਣਾ ਤਾਂ ਸਾਲ 6 ਮਹੀਨਿਆਂ 'ਚ ਸਮ੍ਰਿਤੀ ਇਰਾਨੀ ਵਾਲੇ ਸਟੈਂਡ 'ਤੇ। ਠੀਕ ਹੈ, ਅਜੇ ਤੇਰਾ ਨਵੀਂ ਆਈ ਕਰਕੇ ਸਮ੍ਰਿਤੀ ਇਰਾਨੀ ਦੀ ਮਾਰਕੀਟ ਡਾਊਨ ਹੋ ਗਈ, ਤੇਰੀ ਵੀ ਉਹੀ ਹੋ ਜਾਣੀ ਆ, ਕੋਈ ਨਾ, ਟੈਨਸ਼ਨ ਨਾ ਰੱਖ। ਬਾਕੀ ਵੀਰੇ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਰੇ, ਜਿਹੜੀ ਪਹੁੰਚੇ ਇਹੋ ਜਿਹੀਆਂ ਤੱਕ, ਇਹਨਾਂ ਨੂੰ ਪਤਾ ਲੱਗੇ, ਇਹਨਾਂ ਦੇ ਜਿਹੜੇ ਰਖਵਾਲੇ ਨੇ ਉਹਨਾਂ ਨੂੰ ਪਤਾ ਲੱਗੇ। ਦੋ ਚਾਰ ਹੋਏਗੇ ਕੋਈ ਨਾ, ਹਜੇ ਤਾਂ ਵੋਟਾਂ ਦਾ ਦੇਖ ਤੂੰ, ਵੋਟਾਂ ਦਾ ਹੋ ਲੈਣ ਦੇ ਸਿਸਟਮ, ਤੈਨੂੰ ਪਤਾ ਫੇਰ ਲੱਗਣਾ ਗਾ ਕਿਹੜੇ ਭਾਅ ਵਿਕਦੀ ਆ। ਬਾਕੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।